Jagbani Punjab Kesari TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਲੋਹੜੀ ਦਾ ਤਿਉਹਾਰ ਇੱਕ ਪਵਿੱਤਰ ਤਿਉਹਾਰ ਹੈ ਜੋ ਕਿ ਹਰ ਲੋਕਾਂ ਦੇ ਵੱਲੋਂ, ਹਰ ਧਰਮ ਦੇ ਲੋਕਾਂ ਦੇ ਵੱਲੋਂ ਬੜੀ ਹੀ ਧੂਮਧਾਮ ਦੇ ਨਾਲ ਭਾਰਤ ਦੇ ਵਿੱਚ ਮਨਾਇਆ ਜਾਂਦਾ ਹੈ। ਪਰ ਸਮੇਂ ਦੇ ਨਾਲ-ਨਾਲ ਇਸ ਦੇ ਵਿੱਚ ਕਾਫੀ ਬਦਲਾਅ ਵੀ ਦੇਖਣ ਨੂੰ ਮਿਲੇ ਨੇ, ਜਿਸ ਦੇ ਵਿੱਚ ਅਸੀਂ ਸਭ ਤੋਂ ਪਹਿਲੀ ਇੱਕ ਨਜ਼ਰ ਮਾਰੀਏ ਤਾਂ ਜੋ ਲੋਹੜੀ ਦੇ ਤਿਉਹਾਰ ਦੇ ਵਿੱਚ ਵਰਤਿਆ ਜਾਣ ਵਾਲਾ ਬਾਲਣ ਹੈ, ਉਸ ਦੇ ਵਿੱਚ ਵੀ ਕਾਫੀ ਜ਼ਿਆਦਾ ਤਬਦੀਲੀ ਆਈ ਹੈ। ਕਹਿਣ ਦਾ ਮਤਲਬ ਹੈ ਕਿ ਇੱਕ ਸਮਾਂ ਹੁੰਦਾ ਸੀ ਜਦੋਂ ਕਿ ਲੋਕ ਪਿੰਡਾਂ ਦੇ ਵਿੱਚ ਆਪਣੇ ਵੱਲੋਂ ਸ਼ਾਮ ਨੂੰ ਬਾਲਣ ਇਕੱਠਾ ਕਰਦੇ ਸਨ ਤੇ ਆਪਣੇ ਤਿਲ ਫੁੱਲ ਭੇਟਾ ਉੱਥੇ ਦਿੰਦੇ ਸਨ ਤਾਂ ਲੋਹੜੀ ਮਨਾਈ ਜਾਂਦੀ ਸੀ। ਕੋਈ ਪਾਥੀਆਂ ਲੈ ਕੇ ਆਉਂਦਾ ਸੀ, ਕੋਈ ਲੱਕੜ ਲੈ ਕੇ ਆਉਂਦਾ ਸੀ। ਇਸ ਤਰ੍ਹਾਂ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਸੀ ਇੱਕ ਸਾਂਝੇ ਰੂਪ ਦੇ ਨਾਲ, ਤੇ ਉਦੋਂ ਬਾਲਣ ਆਮ ਹੀ ਘਰਾਂ ਦੇ ਵਿੱਚ ਮਿਲ ਜਾਂਦਾ ਸੀ। ਪਰ ਹੁਣ ਸਮਾਂ ਇਹ ਆ ਗਿਆ ਹੈ ਕਿ ਬਾਲਣ ਵੀ ਆਮ ਘਰਾਂ ਦੇ ਵਿੱਚ ਨਹੀਂ ਮਿਲਦਾ ਤੇ ਲੋਕਾਂ ਨੂੰ ਇਹ ਮੁੱਲ ਖਰੀਦਣਾ ਪੈਂਦਾ। ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ ਕਿ ਕਿਵੇਂ ਲੋਕ ਜਿਹੜੇ ਹੈਗੇ ਨੇ ਇੱਥੇ ਬਾਲਣ ਖਰੀਦਣ ਦੇ ਲਈ ਆਏ ਹੋਏ ਨੇ। ਖੈਰ, ਜਿਹੜੀ ਲੋੜ ਹੈ ਉਹ ਤਾਂ ਪੂਰੀ ਹੋ ਹੀ ਰਹੀ ਹੈ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਹਾਲਾਤ ਨੇ, ਉਹ ਸਮਾਂ ਹੈ, ਉਹ ਬਦਲ ਗਿਆ ਹੈ। ਜੋ ਬਾਲਣ ਹੈ ਉਹ ਵੀ ਮੁੱਲ ਖਰੀਦਣਾ ਪੈਂਦਾ ਹੈ। ਇੱਕ ਵੱਡੀ ਗੱਲ ਹੋ ਜਾਂਦੀ ਹੈ ਕਿ ਬਾਲਣ ਜਦੋਂ ਜੋ ਕਿ ਆਮ ਤੌਰ ਤੇ ਅਸੀਂ ਦੇਖਦੇ ਸੀ ਘਰਾਂ ਦੇ ਵਿੱਚ ਫ੍ਰੀ ਮੁਫਤ ਮਿਲ ਜਾਂਦਾ ਸੀ, ਤਾਂ ਉਹ ਵੀ ਹੁਣ ਮੁੱਲ ਖਰੀਦਣਾ ਪੈਂਦਾ ਹੈ। ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ। ਇੱਕ ਸਮਾਂ ਸੀ ਜਦੋਂ ਦੁੱਧ ਵੀ ਆਮ ਹੀ ਹੁੰਦਾ ਸੀਗਾ, ਕੋਈ ਘਰਾਂ ਦੇ ਵਿੱਚ ਜਦੋਂ ਕਿਸੇ ਕੋਲੋਂ ਦੁੱਧ ਜਾਂ ਲੱਸੀ ਲੈਣ ਜਾਣਾ ਆਮ ਤੌਰ ਤੇ ਮਿਲ ਜਾਂਦੀ ਸੀ, ਪਰ ਹੁਣ ਜਿਹੜਾ ਦੁੱਧ ਹੈ ਉਹ ਤਾਂ ਇੰਨਾ ਮਹਿੰਗਾ ਹੋ ਚੁੱਕਿਆ ਕਿ ਇਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਪੈਦਾ ਹੋਣੇ ਸ਼ੁਰੂ ਹੋ ਗਏ ਨੇ। ਪਰ ਜੇਕਰ ਅਸੀਂ ਗੱਲ ਕਰੀਏ ਲੋਹੜੀ ਦੀ, ਤਾਂ ਤੁਹਾਡੇ ਸਾਹਮਣੇ ਹੈ ਤਸਵੀਰਾਂ, ਜੋ ਪਾਥੀਆਂ ਵੀ ਇੱਥੇ ਅਵੇਲੇਬਲ ਹੈਗੀਆਂ ਨੇ, ਲੱਕੜ ਵੀ ਇੱਥੇ ਅਵੇਲੇਬਲ ਹੈਗੀ ਆ, ਖਰੀਦਦਾਰ ਵੀ ਹੈਗੇ ਨੇ, ਵੇਚਣ ਵਾਲੇ ਵੀ ਹੈਗੇ ਨੇ। ਪਰ ਕਾਰਨ ਕੀ ਰਹੇ ਨੇ, ਇਹਨਾਂ ਚੀਜ਼ਾਂ ਨੂੰ ਜਾਣਨਾ ਬਹੁਤ ਜ਼ਰੂਰੀ ਹੈ ਕਿ ਆਖਿਰ ਕਾਰਨ ਕੀ ਰਹਿ ਜਾਂਦੇ ਨੇ, ਕਿਉਂ ਇਹ ਖਰੀਦਣਾ ਇਸ ਤਰ੍ਹਾਂ ਪੈ ਜਾਂਦਾ ਹੈ। ਭਾਈ ਜੀ, ਸਵਾਗਤ ਹੈ ਜੀ ਤੁਹਾਡਾ।
ਹਾਂਜੀ।
ਭਾਈ ਜੀ, ਇੱਕ ਸਮਾਂ ਸੀਗਾ ਜਦੋਂ ਬਾਲਣ ਆਮ ਤੌਰ ਤੇ ਹੀ ਮਿਲ ਜਾਂਦਾ ਸੀਗਾ ਘਰਾਂ ਤੋਂ, ਫ੍ਰੀ ਮਿਲ ਜਾਂਦਾ ਸੀ, ਅੱਜ ਤੁਸੀਂ ਮੁੱਲ ਖਰੀਦਣ ਆਏ ਹੋ।
ਹਾਂਜੀ, ਉਹ ਤਾਂ ਹੈ। ਹੁਣ ਹਰ ਚੀਜ਼ ਦੀ ਵੈਲਿਊ ਵੱਧ ਗਈ ਹੈ, ਠੀਕ ਹੈ, ਪੈਸਾ ਹੈ ਜੋ ਦੇਖੋ, ਪਹਿਲਾਂ ਲੱਖ ਰੁਪਏ ਦੀ ਵੈਲਿਊ ਕਿੰਨੀ ਵੈਲਿਊ ਸੀ, ਹੁਣ ਲੱਖ ਰੁਪਏ ਦੀ ਕੀ ਵੈਲਿਊ ਰਹਿ ਗਈ? ਉਹੀ ਚੀਜ਼ ਰਹਿ ਗਈ। ਇਹ ਚੀਜ਼ ਫ੍ਰੀ ਮਿਲਦੀ ਸੀ, ਹੁਣ ਪੈਸੇ ਦੇਣੇ ਪੈਂਦੇ ਆ।
ਤੁਸੀਂ ਪਿੱਛੋਂ ਕਿਹੜੇ ਸ਼ਹਿਰ ਨਾਲ ਬਿਲੋਂਗ ਕਰਦੇ ਹੋ?
ਮੈਂ ਵੈਸੇ ਹਿਮਾਚਲ ਤੋਂ ਬਿਲੋਂਗ ਕਰਦਾ।
ਉੱਥੇ ਤੁਸੀਂ ਆਮ ਹੀ ਪਿੰਡਾਂ ਦੇ ਵਿੱਚ ਦੇਖਿਆ ਹੋਣਾ ਮਾਹੌਲ।
ਹਾਂ, ਤਾਂ ਉਹ ਤਾਂ ਖੁਦ ਹੀ ਪਾਥੀਆਂ ਲਾਉਂਦੇ ਆ, ਖੁਦ ਹੀ ਘਰ ਪਾਥੀਆਂ ਦੇ ਘਰ ਬਣਦੇ ਆ, ਉੱਥੇ ਸਭ ਕੁਛ ਫ੍ਰੀ ਹੁੰਦਾ। ਇੱਥੇ ਪਾਥੀਆਂ ਲੈਣ ਵਾਸਤੇ ਲੱਭਣੇ ਪੈਂਦੇ ਪਾਥੀ, ਪਾਥੀ ਲੱਭੀਏ ਲੋਹੜੀ ਵਾਸਤੇ, ਲੱਕੜੀਆਂ ਲੱਭੀਏ, ਉੱਥੇ ਘਰੇ ਸਭ ਕੁਝ ਮਿਲਦਾ।
ਪਰ ਇੱਕ ਚੀਜ਼ ਤੁਸੀਂ ਉਹ ਵੀ ਤਾਂ ਮਿਸ ਕਰਦੇ ਹੋਵੋਗੇ ਨਾ, ਜਦੋਂ ਨਾਲ ਦੇ ਦੋਸਤਾਂ ਦੇ ਨਾਲ ਬਾਲਣ ਇਕੱਠਾ ਕਰਨਾ, ਘਰ ਘਰ ਜਾ ਕੇ ਉੱਥੇ ਦੋਸਤੀ ਦੇ ਵਿੱਚ।
ਜਿਹੜਾ ਪਿੰਡ ਦਾ ਐਨਵਾਇਰਮੈਂਟ ਹੈ ਅਤੇ ਸ਼ਹਿਰ ਦਾ ਐਨਵਾਇਰਮੈਂਟ ਬਹੁਤ ਫ਼ਰਕ ਹੈ। ਪਿੰਡ 'ਚ ਲੋਕ ਹਰ ਆਸੀ ਪੜੋਸੀ ਨੂੰ ਪਤਾ ਹੁੰਦਾ ਵੀ ਕੀ ਹੋ ਰਿਹਾ, ਕੀ ਚੱਲ ਰਿਹਾ। ਇੱਥੇ ਸ਼ਹਿਰ 'ਚ ਕੋਈ ਕਿਸੇ ਨੂੰ ਕੋਈ ਪੁੱਛਦਾ ਨਹੀਂ, ਕੋਈ ਕਿਸੇ ਨੂੰ ਕੁਝ ਨਾਲ ਵਾਲੇ ਪੜੋਸੀ ਕੁਝ ਹੋ ਜਾਏ, ਕੁਝ ਵੀ ਹੋ ਜਾਏ, ਕਿਸੇ ਨੂੰ ਕੋਈ ਮੈਟਰ ਨਹੀਂ ਕਰਦਾ। ਇਹੀ ਚੀਜ਼ ਹੈ, ਪੜ੍ਹੇ ਲਿਖੇ ਅਤੇ ਅਨਪੜ੍ਹ ਦਾ ਹੀ ਮੇਨ ਫ਼ਰਕ ਰਹਿ ਗਿਆ ਅੱਜ ਕੱਲ੍ਹ, ਠੀਕ ਹੈ। ਕੋਈ ਕਿਸੇ ਨੂੰ ਮੈਟਰ ਨਹੀਂ ਕਰਦਾ, ਕੋਈ ਚੀਜ਼ ਕਿਸੇ ਲਈ ਨਹੀਂ, ਸਿਰਫ ਪੈਸਾ ਹੈ, ਹੋਰ ਕੁਝ ਨਹੀਂ।
ਤੁਹਾਨੂੰ ਕੀ ਲੱਗਦਾ, ਸ਼ਹਿਰਾਂ ਦੇ ਨਾਲੋਂ ਪਿੰਡਾਂ ਦਾ ਮਾਹੌਲ ਹੀ ਵਧੀਆ?
ਪਿੰਡਾਂ ਦਾ ਮਾਹੌਲ ਤਾਂ ਹੈ ਹੀ ਹੈ, ਪਿੰਡਾਂ ਦਾ ਮਾਹੌਲ ਸਭ ਤੋਂ ਜ਼ਿਆਦਾ ਬੈਟਰ ਹੈ, ਬਟ ਸ਼ਹਿਰਾਂ 'ਚ ਇਹ ਹੈ ਵੀ ਲੋਕੀ ਪਿੰਡ ਤੋਂ ਭੱਜ ਭੱਜ ਕੇ ਸ਼ਹਿਰ 'ਤੇ ਆਉਂਦੇ ਸਿਰਫ ਪੈਸਾ ਕਮਾਉਣ ਵਾਸਤੇ। ਐਵੇਂ ਜਿਵੇਂ ਲੋਕੀ ਇੰਡੀਆ ਤੋਂ ਕੈਨੇਡਾ ਜਾਂਦੇ ਵੀ ਹਾਂ ਪੈਸਾ ਕਮਾਉਣਾ, ਪੈਸਾ ਕਮਾਉਣਾ, ਬਟ ਇਹੀ ਹੈ ਉਹੀ ਚੀਜ਼ ਕਈ ਲੋਕੀ ਇੱਥੇ ਸ਼ਹਿਰ 'ਚ ਇੰਡੀਆ 'ਚ ਰਹਿ ਕੇ ਵੀ ਬਾਹਰਲਾ ਕੰਮ ਕਰਦੇ ਹੈ, ਕਈ ਬਾਹਰ ਜਾ ਕੇ ਕੰਮ ਕਰਦੇ, ਕੰਮ ਉਹੀ ਹੈ, ਉਹ ਉੱਥੇ ਆ ਕੇ ਪੈਟਰੋਲ ਪੰਪ 'ਤੇ ਲੱਗੇ ਜਾਂਦੇ ਆ, ਪੈਟਰੋਲ ਪੰਪ 'ਤੇ ਲੱਗੇ, ਗੱਡੀਆਂ ਧੋ ਲਈਆਂ, ਉਹ ਧੋ ਲਈਆਂ, ਪਰ ਕੋਈ ਨਾ ਫੈਮਿਲੀ ਨਾਲ ਸਾਰਾ ਕਨੈਕਸ਼ਨ ਲੋਸਟ ਹੋ ਜਾਂਦਾ, ਇਹ ਚੀਜ਼ ਹੈ।
ਤੋ ਸੋ ਬਹੁਤ ਵਧੀਆ ਵਿਚਾਰ ਦਿੱਤੇ ਨੇ, ਮੈਡਮ ਵੀ ਸਾਡੇ ਨਾਲ ਨੇ। ਮੈਡਮ, ਤੁਸੀਂ ਵੀ ਦੱਸੋ ਥੋੜ੍ਹਾ ਜਿਹਾ, ਤੁਸੀਂ ਵੀ ਉਹ ਚੀਜ਼ ਨੂੰ ਤਾਂ ਮਿਸ ਤਾਂ ਕਰਦੇ ਹੋਵੋਗੇ ਨਾ ਪਿੰਡਾਂ ਨੂੰ?
हाँ जी, बहुत करते हैंगे।
ਹੂੰ
हमारा तो खुद दिल करता है कि पिंड में जाके कभी मतलब ऐसे फेस्टिवल फैमिली के साथ एंजॉय करें। एक्चुअली हम चंडीगढ़ रहते हैं, पर हमारे जो इन-लॉज़ है वो बद्दी रह रहे हैं, तो हम अभी उनके साथ ही जा रहे हैं, वहाँ पर फेस्टिवल एंजॉय करेंगे।
ਉਹੀ ਗੱਲ ਆ ਗਈ ਨਾ, ਜਿਹੜਾ ਤਿਉਹਾਰ ਆ ਉਹ ਫੈਮਿਲੀ ਦੇ ਨਾਲ, ਜਿਹੜਾ ਸਾਡਾ ਪਿਛੋਕੜ ਆ ਉਹਦੇ ਨਾਲ ਅਸੀਂ ਜੁੜੇ ਹੋਏ ਹਾਂ ਅਗਲੇ।
हाँ जी, हाँ जी, बिल्कुल। फैमिली के साथ ही जो एंजॉयमेंट फैमिली के साथ है वो किसी के साथ नहीं है आज के टाइम में। इवन फ्रेंड के साथ भी नहीं, पड़ोसियों के साथ भी नहीं, आपको पता ही है कैसा टाइम आ गया आज के। हाँ जी।
ਤੁਸੀਂ ਵੀ ਉਹ ਚੀਜ਼ ਮਿਸ ਕਰਦੇ ਜਦੋਂ ਬਚਪਨ ਦੇ ਵਿੱਚ ਤੁਸੀਂ ਲੋਹੜੀ ਨੂੰ ਜਾਂ ਹੋਰ ਕਿਸੇ ਤਿਉਹਾਰ ਨੂੰ ਆਪਣੇ ਦੋਸਤਾਂ ਦੇ ਨਾਲ, ਸਹੇਲੀਆਂ ਦੇ ਨਾਲ ਮਨਾਉਂਦੇ ਸੀਗੇ?
हाँ जी, हाँ जी। <laughs> बहुत मिस करते हैंगे। हाँ जी। उस टाइम तो हम जब छोटे थे तो लोगों के साथ घर पे जाके लोहड़ियाँ मांगते थे, अब तो बिल्कुल है ही नहीं कुछ ऐसा।
ਹਾਂ, ਇਹ ਤੁਸੀਂ ਨਵਾਂ ਇੱਕ ਜਿਹੜਾ ਪੁਆਇੰਟ ਆ ਮੇਰੇ ਸਕਿਪ ਹੋ ਗਿਆ ਸੀਗਾ ਮਾਈਂਡ ਚੋਂ।
<laughs> हाँ जी।
ਪਹਿਲਾਂ ਘਰ ਘਰ ਜਾ ਕੇ ਲੋਹੜੀ ਵੀ ਮੰਗਦੇ
जी, लोहड़ी, हाँ जी, ਲੋਹੜੀ ਦੋ ਜੀ ਲੋਹੜੀ जी, मेरे को याद नहीं।
ਜੀ, ਜਿਵੇਂ ਤੁਹਾਡੀ ਜੋੜੀ।
<laughs> ਖੋਲ ਮਾਈ ਕੁੰਡਾ ਜਿਵੇਂ ਤੁਹਾਡਾ ਮੁੰਡਾ। हाँ जी। <laughs> हाँ जी, thank you.
ਚਲੋ ਇਸੇ ਬਹਾਨੇ ਅੱਜ ਤੁਹਾਡੇ ਨੂੰ ਉਹ ਦੁਬਾਰਾ ਬੋਲਣ ਦਾ ਮੌਕਾ ਮਿਲ ਗਿਆ। ਕਾਫੀ, ਮੇਰੇ ਖਿਆਲ ਕਾਫੀ ਸਾਲ ਬਾਅਦ ਬੋਲੇ ਹੋਵੋਗੇ।
हाँ जी, जब मैं I think 4th 5th class में थी तब बोला था, अब तो मैं आपको पता ही मैरिज हो चुकी है, बच्चा भी हो गया। <laughs>
ਇੱਕ ਵਾਰੀ ਫੇਰ ਬੋਲ ਦਿਓ।
ਹਾਂਜੀ, ਲੋਹੜੀ ਦੋ ਜੀ ਲੋਹੜੀ, ਜਿਵੇਂ ਤੁਹਾਡੀ ਜੋੜੀ, ਖੋਲ ਮਾਈ ਕੁੰਡਾ ਜਿਵੇਂ ਤੁਹਾਡਾ ਮੁੰਡਾ।
ਚਲੋ ਆ ਵਧੀਆ ਬਣ ਗਈ ਸਾਰੀ ਖਬਰ, ਪੂਰੀ ਵਧੀਆ ਬਣ ਗਈ ਹੈ। ਇਹ ਇੰਨੇ ਸ਼ਬਦ ਦੇ ਨਾਲ ਹੀ ਹੁਣ ਲੱਗਦਾ ਕਿ ਵੀ ਸਾਨੂੰ ਵੀ ਲੱਗ ਰਿਹਾ ਵੀ ਅਸੀਂ ਲੋਹੜੀ ਮਨਾ ਰਹੇ ਹਾਂ, ਹਨਾ। ਇੱਕ ਨਵਾਂ ਜਿਹੜਾ ਹੈਗਾ ਤੁਸੀਂ ਵਿੱਚ ਕਹਿ ਸਕਦੇ ਹੋ ਕਿ ਨਵੀਂ ਗੱਲ ਸੁਣਾ ਦਿੱਤੀ ਆ। ਮੈਡਮ, ਮਾਤਾ, ਕੀ ਕਾਰਨ ਰਹਿ ਗਏ ਨੇ ਵੀ ਇਸ ਤਰ੍ਹਾਂ ਦੇ ਜਿਹੜੇ ਬਾਲਣ ਆ ਮੁੱਲ ਵੇਚਣਾ ਪੈ ਰਿਹਾ? ਪਹਿਲਾਂ ਤੁਸੀਂ ਵੀ ਤਾਂ ਆਮ ਪਿੰਡਾਂ ਦੇ ਵਿੱਚੋਂ ਹੀ ਉੱਠੇ ਹੋ ਨਾ।
हाँ बेटा, शहर में तो फिर मोल का मिलना, ਪਿੰਡਾਂ में तो अपना ਹੁੰਦਾ, ਇੱਥੇ ਤੱਕ मोल का ये ਹੁੰਦਾ भाई।
ਹੂੰ ਹੂੰ
हाँ, बस यही बेटा, मैंने तो बोलना नहीं ਆਂਦਾ।
ਕਿਵੇਂ ਖੁਸ਼ ਹੋ ਇਹ ਇਸ ਤਰ੍ਹਾਂ ਤੁਹਾਨੂੰ ਲੱਗਦਾ ਕਿ ਵੀ ਘਰਾਂ ਘਰਾਂ ਦੇ ਵਿੱਚ ਤੁਸੀਂ ਪ੍ਰੋਵਾਈਡ ਕਰਾ ਰਹੇ ਹੋ, ਭੇਜ ਰਹੇ ਹੋ, ਇਸ ਤਰ੍ਹਾਂ ਬਾਲਣ ਭੇਜ ਰਹੇ ਹੋ, ਖੁਸ਼ੀ ਹੈ?
बस मेहनत करके खुश हैं, हाँ, मेहनत अपनी खुश हाँ।
ਹਾਂ। ਹੂੰ
हाँ, शहर में आके भी ये काम करना पड़ रहा है। हैं ये बात है।
ਹੂੰ ਸੋ ਬੜੀ ਵੱਡੀ ਗੱਲ ਕੀਤੀ ਆ ਮਾਤਾ ਹੁਣਾਂ ਨੇ, ਜੋ ਇੱਥੇ ਇਹ ਸਾਰਾ ਵੇਚਦੇ ਪਏ ਨੇ, ਉਹਨਾਂ ਦੇ ਵੱਲੋਂ ਦੱਸਣ ਦੀ ਕੋਸ਼ਿਸ਼ ਕੀਤੀ ਗਈ, ਖੁਸ਼ ਨੇ ਉਹ ਇਹਨਾਂ ਚੀਜ਼ਾਂ ਨੂੰ ਲੈ ਕੇ ਜੋ ਵੀ ਉਹ ਕਰਦੇ ਪਏ ਨੇ। ਘਰ ਘਰ ਬਾਲਣ ਭੇਜਣ ਦੀ ਜਿਹੜੀ ਡਿਊਟੀ ਉਹਨਾਂ ਦੇ ਵੱਲੋਂ ਨਿਭਾਈ ਜਾ ਰਹੀ ਹੈ, ਬੇਸ਼ੱਕ ਇਹ ਇੱਕ ਮਿਹਨਤ ਦੇ ਵਜੋਂ ਪੈਸਾ ਉਹਨਾਂ ਦੇ ਵੱਲੋਂ ਲਿਆ ਜਾਂਦਾ ਹੈ, ਪਰ ਜਿਵੇਂ ਕਿ ਪਹਿਲਾਂ ਵੀ ਇੱਕ ਵਿਅਕਤੀ ਨੇ ਦੱਸਿਆ, ਜੋ ਇੱਕ ਖਰੀਦਦਾਰ ਸੀਗੇ, ਉਹਨਾਂ ਨੇ ਦੱਸਿਆ ਕਿ ਅਸੀਂ ਤਾਂ ਲੱਭਦੇ ਪਏ ਆ ਕਿ ਸਾਨੂੰ ਕਿਤੋਂ ਬਾਲਣ ਮਿਲ ਜਾਵੇ। ਤਾਂ ਇਹਨਾਂ ਲੋਕਾਂ ਦੀ ਵੀ ਇੱਕ ਡਿਊਟੀ ਹੈਗੀ ਆ ਜਿਹੜੀ ਉਹ ਨਿਭਾ ਰਹੇ ਨੇ। ਬਾਲਣ ਆਮੋ ਆਮ ਇੱਥੇ ਮਿਲਦਾ ਦਿਖਾਈ ਦੇ ਰਿਹਾ ਹੈ। ਹੋਰ ਵੀ ਦੁਕਾਨਦਾਰ ਨੇ, ਗੱਲ ਕਰਾਂਗੇ। ਬਾਈ ਜੀ, ਸਵਾਗਤ ਹੈ।
ਨਮਸਤੇ।
ਲੋਹੜੀ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ, ਬੜਾ ਫਰਕ ਆ ਗਿਆ ਪਹਿਲਾਂ ਤੇ ਹੁਣ ਦੇ ਮਾਹੌਲ ਨਾਲੋਂ। ਤੁਸੀਂ ਵੀ ਪਿੰਡਾਂ 'ਚ ਉੱਠੇ ਹੋ, ਬਾਲਣ ਹੈ ਉਹ ਖਰੀਦਣਾ ਪੈਂਦਾ ਹੈ, ਜਿਹੜੀਆਂ ਰਿਉੜੀਆਂ ਉਹ ਹੁਣ ਰੈਡੀਮੇਡ ਆਉਣੀਆਂ ਸ਼ੁਰੂ ਹੋ ਗਈਆਂ ਹਨਾ। ਤੇ ਕਿਵੇਂ ਦੇਖਦੇ ਹੋ ਪਹਿਲਾਂ ਦੇ ਤੇ ਅੱਜ ਦੇ ਮਾਹੌਲ ਨੂੰ?
ਪਹਿਲੇ ਵਧੀਆ ਸੀਗਾ, ਪਹਿਲੇ ਖੁੱਲ੍ਹੀ ਆਉਂਦੀ ਸੀਗੀ, ਹੁਣ ਪੈਕਿੰਗ ਆਉਂਦੀ ਹੈ। ਪੈਕਿੰਗ 'ਚ ਮਤਲਬ ਫ਼ਰਕ ਵੀ ਹੁੰਦਾ ਹੈ ਕਿ ਮਤਲਬ ਕੋਈ 200 ਗ੍ਰਾਮ ਦਿੰਦਾ, ਕੋਈ 300 ਗ੍ਰਾਮ ਦਿੰਦਾ, ਇਹਦੇ 'ਚ ਵੀ ਫ਼ਰਕ ਆ ਗਿਆ। ਮਤਲਬ ਵੇਟ ਵੀ, ਰੇਟ ਵੀ ਘੱਟ ਘੱਟ ਬੜ ਗਏ ਨੇ, ਇੱਦਾਂ ਫ਼ਰਕ।
ਤੁਹਾਨੂੰ ਲੱਗਦਾ ਕਿ ਜੋ ਪਹਿਲਾਂ ਦੇ ਹਾਲਾਤ ਸੀਗੇ, ਹੁਣ ਦੇ ਹਾਲਾਤ ਹੈਗੇ ਨੇ, ਉਦੋਂ ਉਹਦੇ ਅਕੋਰਡਿੰਗਲੀ ਵੀ ਤੁਹਾਨੂੰ ਉਹ ਚੀਜ਼ ਮਿਸ ਹੋਣ ਲੱਗਦੀ ਆ ਜੋ ਬਚਪਨ ਦੇ ਵਿੱਚ ਵੀ ਤੁਸੀਂ ਆਮ ਤੌਰ ਤੇ ਦੇਖਦੇ ਸੀਗੇ?
ਹਾਂਜੀ ਹਾਂਜੀ, ਲੱਗਦੀ ਹੈ ਜੀ, ਬਿਲਕੁਲ ਲੱਗਦੀ ਹੈ। ਪਹਿਲੇ ਬਚਪਨ 'ਚ ਅਲੱਗ ਅਲੱਗ ਚੀਜ਼ਾਂ ਆਉਂਦੀ ਸੀਗੀਆਂ, ਹੁਣ ਤਾਂ ਇੱਕ ਹੀ ਚੀਜ਼ ਆਉਂਦੀ ਹੈ ਬਸ। ਮਤਲਬ ਕਿ ਗੁੜ ਵਾਲੀ ਹੋ ਗਈ, ਸਿੱਧਾ ਸਿੰਪਲ ਸਿੰਪਲ ਚੀਜ਼ ਹੋ ਗਈ ਬਸ, ਇੱਦਾਂ ਦੀ ਫ਼ਰਕ ਲੱਗਦਾ। ਪਹਿਲੇ ਕਈ ਚੀਜ਼ਾਂ ਆਉਂਦੀ ਸੀਗੀ ਖਾਣ ਪੀਣ ਨੂੰ, ਹੁਣ ਤਾਂ ਇੱਕ ਹੀ ਦੋ ਚੀਜ਼ਾਂ ਆਉਂਦੀਆਂ ਜੀ ਬਸ।
ਸਭ ਤੋਂ ਵੱਡਾ ਚੇਂਜ ਕੀ ਲੱਗਿਆ ਤੁਹਾਨੂੰ ਇਹਦੇ ਵਿੱਚ?
ਸਭ ਤੋਂ ਵੱਡਾ ਚੇਂਜ ਲੱਗਿਆ, ਚੀਨੀ ਤਾਂ ਖਤਮ ਹੋ ਗਈ ਆ, ਗੁੜ ਦੀ ਆ ਜ਼ਿਆਦਾ ਵਰਾਇਟੀ ਵੜ ਗਈਆਂ। ਅਲੱਗ ਅਲੱਗ, ਮਤਲਬ ਜਿੱਦਾਂ ਦੀ ਗੱਚਕ ਹੋ ਗਈ, ਕੋਈ ਘੱਟਦੀ ਹੈ, ਕੋਈ ਵੱਧਦੀ ਹੈ, ਅਲੱਗ ਅਲੱਗ ਚੀਜ਼ਾਂ ਹੋ ਗਈਆਂ। ਹਾਂਜੀ।
ਲੋਕ ਕਾਹਦੀ ਜ਼ਿਆਦਾ ਡਿਮਾਂਡ ਕਰਦੇ ਦਿਖਾਈ ਦੇ ਰਹੇ ਨੇ?
ਗੁੜ ਦੀ ਜੀ, ਗੁੜ ਦੀ ਆਈਟਮ ਦੀ ਜ਼ਿਆਦਾ ਡਿਮਾਂਡ ਕਰਦੇ ਆ। ਮਤਲਬ ਗੁੜ ਦੀ ਆਈਟਮ ਦੀ ਹੋ ਗਈ, ਗੁੜ ਦੀ ਗੱਚਕ, ਗੁੜ ਦੀ ਰਿਵੜੀ, ਗੁੜ ਦੀ, ਇੱਦਾਂ ਦੀ ਜ਼ਿਆਦਾ ਡਿਮਾਂਡ ਕਰਦੇ ਬਸ।
ਸੋ ਗੱਲਬਾਤ ਹੋਈ ਹੈ ਦੁਕਾਨਦਾਰਾਂ ਦੇ ਨਾਲ, ਜਿਹੜੇ ਬਾਕੀ ਹੋਰ ਖਰੀਦਦਾਰ ਹੈਗੇ ਉਹਨਾਂ ਨਾਲ ਵੀ ਗੱਲਬਾਤ ਹੋਈ ਹੈ ਕਿ ਸਮੇਂ ਦੇ ਹਿਸਾਬ ਦੇ ਨਾਲ ਨਾਲ ਸਾਰਾ ਕੁਝ ਮਹਿੰਗਾ ਹੁੰਦਾ ਜਾ ਰਿਹਾ ਹੈ, ਸਾਰਾ ਕੁਝ ਤਬਦੀਲੀ ਆਉਂਦੀ ਜਾ ਰਹੀ ਹੈ। ਜੋ ਚੀਜ਼ਾਂ ਆਮ ਮਿਲ ਜਾਂਦੀਆਂ ਸਨ ਉਹ ਹੁਣ ਆਮ ਨਹੀਂ ਮਿਲਦੀਆਂ। ਇੱਕ ਬਹੁਤ ਵੱਡੇ ਜਿਹੜੇ ਹੈਗੇ ਨੇ ਫਰਕ ਸਮੇਂ ਦੇ ਅਨੁਸਾਰ ਨੋਟਿਸ ਆਪਾਂ ਕਰਦੇ ਹਾਂ ਕਿ ਕਿਵੇਂ ਜੋ ਡੇ ਬਾਈ ਡੇ ਬਹੁਤ ਜ਼ਿਆਦਾ ਫਰਕ ਆਉਂਦਾ ਦਿਖਾ ਰਿਹਾ ਹੈ ਹਰ ਇੱਕ ਚੀਜ਼ ਦੇ ਵਿੱਚ, ਚਾਹੇ ਉਹ ਕੋਈ ਵੀ ਤਿਉਹਾਰ ਹੋਵੇ, ਚਾਹੇ ਉਹ ਕੋਈ ਵੀ ਚੀਜ਼ ਹੋਵੇ ਖਰੀਦਣੀ ਹੋਵੇ ਤਿਉਹਾਰਾਂ ਦੇ ਵਿੱਚ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਕਟੀਵਿਟੀ ਪੂਰੇ ਦੇਸ਼ ਭਰ ਦੇ ਵਿੱਚ ਹੋ ਰਹੀ ਹੈ, ਤਾਂ ਕਾਫੀ ਵੱਡੇ ਬਦਲਾਅ ਦੇਖਣ ਨੂੰ ਮਿਲਦੇ ਨੇ। ਇੱਥੋਂ ਤੱਕ ਕਿ ਜਿਹੜੀ ਬਾਲਣ ਹੈਗੇ ਆ ਉਹ ਵੀ ਔਨਲਾਈਨ ਮਿਲਣਾ ਸ਼ੁਰੂ ਹੋ ਗਿਆ। ਤੁਸੀਂ ਵੀ ਆਮ ਤੌਰ 'ਤੇ ਨੈੱਟ 'ਤੇ ਸੁਣਿਆ ਹੋਵੇਗਾ ਕਿ ਜੋ ਪਾਥੀਆਂ ਨੇ ਉਹ ਵੀ ਹੁਣ ਔਨਲਾਈਨ ਮਿਲਦੀਆਂ ਨੇ। ਸਮੇਂ ਦੇ ਅਕੋਰਡਿੰਗਲੀ ਸਾਰਾ ਕੁਝ ਚੇਂਜ ਹੁੰਦਾ ਪਿਆ। ਹੋ ਸਕਦਾ ਜਿਹੜੀ ਅੱਜ ਅਸੀਂ ਤੁਹਾਨੂੰ ਪੇਸ਼ਕਾਰੀ ਦਿਖਾਈ ਹੈ, ਜੋ ਉੱਥੇ ਆਮ ਬਾਲਣ ਪੈਸੇ ਦੇ ਕੇ ਖਰੀਦ ਰਹੇ ਆ ਲੋਕ, ਹੋ ਸਕਦਾ ਇਹ ਸਮਾਂ ਵੀ ਨਾ ਰਵੇ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਇੱਕ ਕਲਿੱਕ 'ਤੇ ਜਿਹੜਾ ਹੈਗਾ ਬਾਲਣ ਆਪਣੇ ਘਰ ਮੰਗਾਓ। ਇਹ ਜਿਹੜੀ ਤਬਦੀਲੀ ਹੈ ਸਮੇਂ ਦੇ ਅਨੁਸਾਰ ਹੁੰਦੀ ਰਹਿੰਦੀ ਹੈ, ਜੋ ਕਿ ਇੱਕ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਪਰਮਾਤਮਾ ਦੇ ਵੱਲੋਂ ਸਿਰਜਿਆ ਹੋਇਆ ਜਿਹੜਾ ਜਾਂ ਇਨਸਾਨ ਦੇ ਵੱਲੋਂ ਜਿਹੜਾ ਇੱਕ ਤਾਣਾ ਬੁਣਿਆ ਗਿਆ ਹੈ, ਉਸ ਦੇ ਅਕੋਰਡਿੰਗਲੀ ਹੀ ਸਾਰੇ ਚੇਂਜਸ ਆਉਂਦੇ ਨੇ। ਤੁਸੀਂ ਬਣੇ ਰਹੋ Jagbani ਪੰਜਾਬ ਕੇਸਰੀ ਟੀਵੀ ਦੇ ਨਾਲ। ਮੇਰੇ ਨਾਲ ਕੈਮਰਾ ਪਰਸਨ ਰਜਤ ਕੁਮਾਰ।